ਧਰਨੇ ਜਿਹੜੇ ਚੱਲ ਰਹੇ ਸੀ ਸ਼ੰਭੂ ਅਤੇ ਖਨੌਰੀ, ਉੱਥੇ ਦੇਖਿਆ ਤੁਸੀਂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ ਉਹ ਲਾਪਤਾ ਹੋਈਆਂ ਨੇ, ਕਿਉਂਕਿ ਇੱਕਦਮ ਪੁਲਿਸ ਨੇ ਉੱਥੇ ਜੋ ਕਾਰਵਾਈ ਕੀਤੀ, ਹਫੜਾ ਦਫੜੀ ਮੱਚੀ, ਟਰਾਲੀਆਂ, ਟੈਂਟ ਵੀ ਚੋਰੀ ਕਰ ਲਏ। ਇਹ ਦੱਸਦੇ ਨੇ ਉੱਥੇ ਜਿਹੜੇ ਲੋਕ ਜਿਨ੍ਹਾਂ ਨੇ ਉਹ ਵਾਕਿਆ ਦੇਖਿਆ, ਕਹਿੰਦੇ ਵੀ ਜਿਹੜੇ ਰਾਹਗੀਰ ਸੀ, ਜਿਹੜੇ ਲੰਘ ਰਹੇ ਸੀ ਉੱਥੋਂ ਕੋਲੋਂ, ਤਾਂ ਜੇ ਉਹਨਾਂ ਨੂੰ ਲੱਗਿਆ ਵੀ ਯਾਰ ਤਰਪਾਲ ਬਹੁਤ ਵਧੀਆ, ਪੱਲੀ ਬਹੁਤ ਵਧੀਆ, ਕਹਿੰਦੇ ਚੱਕ ਚੱਕ ਕੇ ਗੱਡੀਆਂ ਦੇ ਵਿੱਚ ਸਮਾਨ ਰੱਖ ਲਏ। ਕਿੱਡੀ ਕੁ ਬਹਾਦਰੀ ਹੈ ਇਹ, ਕਿੱਡਾ ਕੁ ਵੱਡਾ ਕੰਮ ਹੈ। ਕਿੰਨੇ ਕੁ ਆਪਾਂ ਪੈਸੇ ਵਾਲੇ ਬਣ ਜਾਂਗੇ ਜੇ ਆਪਾਂ ਕਿੰਨਾ ਕੁ ਕੀਮਤੀ ਸਮਾਨ ਹੈ ਜਿਹੜਾ ਵੀ ਉਹ ਚੱਕ ਲਿਆ ਆਪਾਂ, ਵੀ ਗੱਡੀਆਂ 'ਚ ਰੱਖ ਕੇ ਭੱਜ ਲਏ। ਸ਼ਰਮ ਕਰੋ ਯਾਰ। ਇੱਕ ਬੰਦਾ ਹੱਕਾਂ ਲਈ ਲੜ ਰਿਹਾ, ਉਹ ਤਕਰੀਬਨ 13 ਮਹੀਨਿਆਂ ਤੋਂ ਬੈਠਾ ਉੱਥੇ ਆਪਣੇ ਟੈਂਟ ਤੰਬੂ ਗੱਡ ਕੇ, ਤੇ ਜਦੋਂ ਉਹਨਾਂ ਤੇ ਇਹ ਕਾਰਵਾਈ ਹੁੰਦੀ ਹੈ ਤਾਂ ਉਹਦੇ ਦਰਮਿਆਨ ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਉੱਥੇ ਜਿਹੜਾ ਉਹਨਾਂ ਦਾ ਸਮਾਨ ਸੀ, ਜਿਵੇਂ ਵੀਡੀਓ ਵੀ ਤੁਸੀਂ ਸੋਸ਼ਲ ਮੀਡੀਆ ਤੇ ਦੇਖੀਆਂ ਹੋਣੀਆਂ ਨੇ ਅਤੇ ਕਿਤੇ ਖੜੇ ਗੱਲ ਵੀ ਸੁਣਦੇ ਆ, ਕਹਿੰਦੇ ਵੀ ਕਸਰ ਕੋਈ ਨਹੀਂ ਛੱਡੀ, ਵਿੱਚ ਆਪਣੇ ਵੀ ਸੀ ਕਹਿੰਦੇ ਕੋਈ, ਮਤਲਬ ਆਪਣੇ ਪਿੰਡਾਂ ਵਾਲੇ। ਤੁਹਾਡੇ ਤਾਂ ਯਾਰ ਇਹ ਭੈਣ ਭਰਾ ਇਹ ਸੀ ਜਿਹੜੇ ਜ਼ਿਮੀਂਦਾਰ, ਕਿਸਾਨ, ਮਜ਼ਦੂਰ ਉੱਥੇ ਬੈਠੇ ਨੇ, ਤੁਸੀਂ ਤਾਂ ਇਹ ਕੰਮ ਨਾ ਕਰਦੇ। ਮੰਨਿਆ ਵੀ ਕੋਈ ਹੋਰ ਸੂਬੇ ਦੀ ਜਾਂ ਸਟੇਟ ਦੀ ਗੱਡੀ ਲੰਘ ਰਹੀ ਹੈ, ਉਹਨਾਂ ਨੇ ਸਮਾਨ ਚੱਕ ਕੇ ਰੱਖ ਲਿਆ। ਆਪਾਂ ਤਾਂ ਇਹ ਆਪਣੇ ਚੋਂ ਹੀ ਨੇ ਜਿਹੜੇ ਉੱਥੇ ਬੈਠੇ ਸੀ, ਉਹਨਾਂ ਦੀਆਂ ਤਰਪਾਲਾਂ, ਜਿਹੜੇ ਟੈਂਟ ਲਾਏ ਵੇ ਸੀ, ਕਿਉਂਕਿ ਉਹ ਕੱਪੜਾ ਜਿਹੜਾ ਉਹ ਮਹਿੰਗਾ ਹੁੰਦਾ, ਉਹ ਦੇਖਿਆ ਵੀ ਠੀਕ ਆ, ਕਹਿੰਦੇ ਉਹ ਵੀ ਚੱਕ ਕੇ ਲੈ ਗਏ। ਟਰਾਲੀਆਂ ਹਜੇ ਤੱਕ ਨਹੀਂ ਮਿਲ ਰਹੀਆਂ। ਮਹਿੰਗੀਆਂ ਟਰਾਲੀਆਂ ਵੀ ਨੇ ਵਿੱਚ, ਜਿਵੇਂ ਦੇਖੀਆਂ ਫੋਟੋਆਂ ਸੋਸ਼ਲ ਮੀਡੀਆ ਤੇ, 2.5 ਤੋਂ 4 ਲੱਖ, 2.5 ਲੱਖ ਤੋਂ ਲੈ ਕੇ 4 ਲੱਖ ਦੀ ਵੀ ਟਰਾਲੀ ਖੜੀ ਸੀ ਉੱਥੇ। ਸਿੰਗਲ ਟਾਇਰ ਵਾਲੀ ਟਰਾਲੀ ਜ਼ਿਆਦਾ ਸੀ, ਕਿਉਂਕਿ ਇਹੋ ਜਿਹੇ ਧਰਨੇ ਮੁਜ਼ਾਹਰਿਆਂ ਦੇ ਵਿੱਚ, ਰੋਸ ਪ੍ਰਦਰਸ਼ਨਾਂ ਦੇ ਵਿੱਚ, ਮੋਰਚਿਆਂ 'ਚ ਲੋਕ ਅਕਸਰ ਹੌਲੀ ਟਰਾਲੀ ਲੈ ਜਾਂਦੇ ਨੇ ਵੀ ਕਿਹੜਾ ਕੋਈ ਜ਼ਿਆਦਾ ਕੰਮ ਹੈ, ਬੈਠਣਾ ਹੀ ਹੈ। ਉਹਨਾਂ ਦਾ ਵੀ ਨਹੀਂ ਪਤਾ ਲੱਗ ਰਿਹਾ। ਵੱਡੀ ਗਿਣਤੀ 'ਚ ਇਹ ਚੀਜ਼ਾਂ ਲਾਪਤਾ ਹੋਈਆਂ ਨੇ। ਚੁੱਲ੍ਹੇ ਸੀ ਉੱਥੇ, ਕਹਿੰਦੇ ਸਿਲੰਡਰ ਸੀ, ਜਿੱਥੇ ਰੋਟੀ ਟੁੱਕ ਕਰਦੇ ਸੀ ਕਿਸਾਨ ਮਜ਼ਦੂਰ ਬੈਠ ਕੇ, ਉਹ ਵੀ ਚੁੱਕ ਲਏ ਗਏ। ਜੋ ਵੀ ਹੋਇਆ ਬੜਾ ਮਾੜਾ ਹੋਇਆ।
ਪੰਜਾਬ ਦਾ ਜਿਹੜਾ ਜ਼ਿਆਦਾਤਰ ਵੋਟਰ ਹੈ, ਜੇਕਰ ਆਪਾਂ ਇੱਕ ਐਗਜ਼ਾਮੀਨੇਸ਼ਨ ਕਰੀਏ ਤਾਂ ਕਿਸਾਨੀ ਸੈਕਟਰ ਅਤੇ ਲੇਬਰ ਕਲਾਸ ਹੈ ਜਿਹੜੀ, ਇਹਦਾ ਜ਼ਿਆਦਾ ਵੋਟ ਬੈਂਕ ਹੈ। ਜੇ ਇਹਨਾਂ ਨਾਲ ਹੀ ਇਹ ਧੱਕਾ ਐਂ ਸ਼ੁਰੂ ਹੋ ਗਿਆ, ਫਿਰ ਕੋਈ ਵੀ ਸਰਕਾਰ ਹੋਵੇ, ਕੋਈ ਵੀ, ਲੋਕ ਉਹ ਤੋਂ ਆਪਣਾ ਮਨ ਹੈ ਜਿਹੜਾ ਮੋੜ ਲੈਂਦੇ ਨੇ। ਠੀਕ ਹੈ, 13 ਮਹੀਨਿਆਂ ਤੋਂ ਤਕਰੀਬਨ ਉਹ ਬੈਠੇ ਸੀ ਕਿਸਾਨ ਸਾਰੇ ਉੱਥੇ। ਅਸੀਂ ਵੀ ਉਹ ਧਰਨੇ ਪ੍ਰਦਰਸ਼ਨ ਦਾ ਪਾਰਟ ਬਣੇ ਸ਼ੁਰੂਆਤੀ ਦਿਨਾਂ 'ਚ। ਪਰ ਜਿਵੇਂ ਉਹਨਾਂ ਨੂੰ ਉਠਾ ਲਿਆ ਗਿਆ, ਜਿਵੇਂ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹਾਂ 'ਚ ਡੱਕਿਆ ਗਿਆ ਅਤੇ ਪਿੱਛੋਂ ਉਹਨਾਂ ਦਾ ਸਮਾਨ ਹੈ ਜਿਹੜਾ ਉੱਥੇ ਟੈਂਟ, ਹੋਰ ਜਿਹੜਾ ਸਮਾਨ ਸੀ ਉਹ ਮੋਰਚੇ ਵਾਲੀ ਜਗ੍ਹਾ ਦੇ ਉੱਤੇ, ਧਰਨੇ ਵਾਲੀ ਜਗ੍ਹਾ ਦੇ ਉੱਤੇ ਜਿਵੇਂ ਉਹ ਚੱਕ ਲਿਆ ਗਿਆ, ਇਹ ਤਾਂ ਬਹੁਤ ਮਾੜਾ ਨੈਗੇਟਿਵ ਸੰਕੇਤ ਗਿਆ। ਖੈਰ, ਇਹ ਵੀ ਦੱਸਦੇ ਨੇ ਜਿਹੜੇ ਕਿਸਾਨ ਨੇ, ਉਹ ਕਹਿੰਦੇ ਵੀ ਸਾਨੂੰ ਪਤਾ ਵੀ ਲੱਗ ਗਿਆ ਜਾਂ ਸਾਨੂੰ ਪੂਰੀ ਉਮੀਦ ਹੈ ਵੀ ਸਾਡੀਆਂ ਟਰਾਲੀਆਂ ਕਿਸੇ ਪਿੰਡ ਦੇ ਵਿੱਚ ਕਿਤੇ ਖੜੀਆਂ ਨੇ। ਖੈਰ, ਆਪਣੀ ਚੀਜ਼ ਹੁੰਦੀ ਹੈ ਬੰਦੇ ਨੂੰ, ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ ਦੂਰੋਂ ਵੀ ਪਤਾ ਲੱਗ ਜਾਇਆ ਕਰਦਾ, ਬੰਦਾ ਪਛਾਣ ਜਾਇਆ ਕਰਦਾ ਵੀ ਯਾਰ ਉਹ ਚੀਜ਼ ਮੇਰੀ ਹੈ, ਉਹ ਟਰਾਲੀ ਸਾਡੀ ਹੈ। ਪਰ ਉਹ ਵੀ ਆਪਣੇ ਘਰਾਂ 'ਚ ਖੜ੍ਹਾ ਲਈਆਂ, ਕਹਿੰਦੇ ਮਾਰੋ ਮਾਰ ਉੱਥੇ, ਮਤਲਬ ਇਹੋ ਜਿਹੀ ਸਥਿਤੀ ਬਣ ਗਈ ਸਮਾਨ ਚੱਕਣ ਸਮੇਂ, ਜਿਵੇਂ ਦੱਸਦੇ ਨੇ ਉੱਥੇ ਚਸ਼ਮਦੀਦ, ਵੀ ਜਿਵੇਂ ਕੋਈ ਲੁੱਟ ਪੈ ਗਈ। ਆਪਾਂ ਪੰਜਾਬੀ ਹਾਂ, ਪੰਜਾਬ ਦੀ ਧਰਤੀ ਤੇ ਰਹਿੰਦੇ ਹਾਂ। ਪੰਜਾਬੀ ਦਾ ਨਾਂ ਤਾਂ ਦੋਸਤੋ ਵੰਡਣ ਵਾਲਿਆਂ 'ਚ ਆਉਂਦਾ ਹੈ, ਦਾਨ ਕਰਨ ਵਾਲਿਆਂ 'ਚ ਆਉਂਦਾ, ਮਦਦ ਕਰਨ ਵਾਲਿਆਂ 'ਚ ਆਉਂਦਾ, ਡਿੱਗੇ ਹੋਏ ਨੂੰ ਚੁੱਕਣ ਵਾਲਿਆਂ 'ਚ ਆਉਂਦਾ, ਡਿੱਗੇ ਹੋਏ ਨੂੰ ਢਾਉਣ ਵਾਲਿਆਂ 'ਚ ਨਹੀਂ ਆਉਂਦਾ ਪੰਜਾਬੀ। ਜੋ ਕੁਝ ਵੀ ਉੱਥੇ ਘਟਨਾਕ੍ਰਮ ਵਾਪਰਿਆ ਅਤੇ ਜਿਵੇਂ ਸਮਾਨ ਹੈ ਜਿਹੜਾ ਕਿਸਾਨਾਂ ਦਾ ਲਾਪਤਾ ਹੋਇਆ, ਵਾਕਈ ਯਾਰ ਸ਼ਰਮ ਵਾਲੀ ਗੱਲ ਹੈ।